ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ Knock Special ਲੈ ਕੇ ਹਾਜ਼ਰ ਹਾਂ। ਦੋਸਤੋ, ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਚਿੱਠੀ ਦੀ ਚਰਚਾ ਬੜੀ ਹੋ ਰਹੀ ਹੈ। ਇਹ ਚਿੱਠੀ ਕਿਹਨੇ ਲਿਖੀ ਹੈ, ਕਿਸ ਨੂੰ ਲਿਖੀ ਹੈ, ਇਹ ਵੀ ਬੜੀ ਅਹਿਮ ਚੀਜ਼ ਹੈ। ਤੇ ਇਸ ਤੋਂ ਬਾਅਦ ਅਕਾਲੀ ਖਾਸੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਕਹਿੰਦੇ ਕਿ ਸਿੱਧਾ ਟੱਕਰੋ ਨਾ, ਇਹ ਚਿੱਠੀ ਦੇ ਕੇ ਕਮਾਦ ਦੇ ਵਿੱਚ ਵੜਨ ਵਾਲੀ ਗੱਲ ਨਾ ਕਰੋ। ਸਾਫ਼ ਤੌਰ ਤੇ ਅੱਜ ਦਲਜੀਤ ਸਿੰਘ ਚੀਮਾ ਨਾਲ ਅਰਸ਼ਦੀਪ ਕਲੇਰ ਤੇ ਉਹਨਾਂ ਦੇ ਹੋਰ ਅਕਾਲੀ ਆਗੂ ਬੈਠੇ ਸੀ ਤੇ ਟਿੱਪਣੀਆਂ ਰੱਜ ਕੇ ਕੀਤੀਆਂ ਤੇ ਨਾਲ ਦੀ ਨਾਲ ਨਿਸ਼ਾਨੇ ਤੇ ਲਿਆ ਸੁਖਜਿੰਦਰ ਸਿੰਘ ਰੰਧਾਵਾ। ਸੁਖਜਿੰਦਰ ਰੰਧਾਵਾ ਕਾਂਗਰਸ ਦੇ ਐਮਪੀ ਨੇ, ਪਰ ਸਾਬਕਾ ਪੰਜਾਬ ਦੇ ਡਿਪਟੀ ਸੀਐਮ ਤੇ ਨਾਲ ਦੀ ਨਾਲ ਬੜੀਆਂ ਵੱਡੇ ਜ਼ਿੰਮੇਵਾਰੀਆਂ ਰਹੀਆਂ ਨੇ ਉਹਨਾਂ ਦੇ ਕੋਲ। ਤਾਂ ਬੜੀਆਂ ਟਿੱਪਣੀਆਂ ਪਹਿਲਾਂ ਵੀ ਅਕਾਲੀ ਦਲ ਬਾਰੇ ਕਰਦੇ ਰਹੇ ਨੇ ਕਿ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਖਤਮ ਹੋਣਾ ਆਪਣੇ ਆਪ ਦੇ ਲਈ ਚਿੰਤਾ ਦੀ ਗੱਲ ਹੈ ਸੂਬੇ ਲਈ। ਪਰ ਦੂਸਰੇ ਪਾਸੇ ਕਹਿੰਦੇ ਕਿ ਜਿਹੜੀ ਹੁਣ ਟਿੱਪਣੀ ਕੀਤੀ ਹੈ, ਜਿਹੜੀ ਇੱਕ ਰਿਕੁਐਸਟ, ਜਿਹੜੀ ਬੇਨਤੀ ਜਿਹੜੀ ਇਹ ਚਿੱਠੀ ਦੇ ਜ਼ਰੀਏ ਕੀਤੀ ਹੈ, ਉਹ ਬੜੀ ਸਮਝਣ ਵਾਲੀ ਹੈ। ਉਸ ਚਿੱਠੀ ਦੇ ਵਿੱਚ ਕੀ ਕੁਝ ਖਾਸ ਹੈਗਾ, ਉਸ ਨੂੰ ਵੀ ਅੱਜ ਵਾਚਣਾ ਤੇ ਨਾਲ ਦੀ ਨਾਲ ਅਕਾਲੀ ਦਲ ਜਿਸ ਤਰੀਕੇ ਨਾਲ ਉਸ ਤੋਂ ਬਾਅਦ ਮੁਖਰ ਹੋ ਕੇ ਬੋਲ ਰਿਹਾ ਜਾਂ ਵਿਰੋਧ ਕਰ ਰਿਹਾ ਹੈ, ਉਸ ਤੇ ਵੀ ਚਰਚਾ ਕਰਨੀ। ਤੇ ਚਰਚਾ ਇਹ ਵੀ ਕਰਨੀ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਪੰਜਾਬ ਬਾਰੇ ਟਿੱਪਣੀਆਂ ਕਰ ਰਹੇ ਨੇ, ਤਾਂ ਉਹਨਾਂ ਦੀਆਂ ਟਿੱਪਣੀਆਂ ਕੀ ਇਸ਼ਾਰੇ ਕਰ ਰਹੀਆਂ ਨੇ, ਇਹ ਵੀ ਚੀਜ਼ ਬੜੀ ਸਮਝਣ ਵਾਲੀ ਹੈ। ਤਮਾਮ ਮਸਲੇ ਤੇ ਚਰਚਾ ਲਈ ਸਾਡੇ ਨਾਲ ਉਚੇਚੇ ਤੌਰ ਤੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਇਸ ਚਿੱਠੀ ਦੀ ਚਰਚਾ ਕਰ ਲਈਏ। ਸੁਖਜਿੰਦਰ ਰੰਧਾਵਾ ਦੀ ਚਿੱਠੀ ਜ਼ਿਕਰ ਵਿੱਚ ਇਹ ਕੀਤਾ, ਕਹਿੰਦੇ ਕਿ ਮੈਂ ਵਿਸਲ ਬਲੋਅਰ ਦੇ ਤੌਰ ਤੇ ਕੰਮ ਕਰ ਰਿਹਾ, ਮੇਰੀ ਆਇਡੈਂਟੀਟੀ ਜਿਹੜੀ ਆ ਉਸ ਤਰੀਕੇ ਨਾਲ ਬਚਾ ਕੇ ਰੱਖੀ ਜਾਵੇ ਜਿਸ ਤਰੀਕੇ ਨਾਲ ਇੱਕ ਵਿਸਲ ਬਲੋਅਰ ਦੀ ਬਚਾ ਕੇ ਰੱਖੀ ਦੀ ਹੁੰਦੀ, ਜਿਹੜਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੁਹਾਨੂੰ ਇੰਟੀਮੇਟ ਕਰ ਰਿਹਾ ਹੈ, ਜਾਣਕਾਰੀ ਦੇ ਰਿਹਾ। ਤੇ ਦੂਜੇ ਪਾਸੇ ਉਹ ਚਿੱਠੀ ਮਿੰਟੋ ਮਿੰਟ ਹੀ ਪਬਲਿਕ ਡੋਮੇਨ ਦੇ ਵਿੱਚ ਵੀ ਆ ਗਈ, ਅਖਬਾਰਾਂ ਆਪਾਂ ਕਹਿ ਲਈਏ ਜਿਹੜੇ ਅਖਬਾਰਾਂ ਦੇ ਅਦਾਰੇ ਆ ਉਹਨਾਂ ਕੋਲ ਵੀ ਚੱਲ ਗਈ, ਟੀਵੀ ਅਦਾਰਿਆਂ ਕੋਲ ਵੀ ਚੱਲ ਗਈ ਤੇ ਇੰਟਰਵਿਊਆਂ ਵੀ ਹੋ ਗਈਆਂ। ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਵੀ ਰੱਜ ਕੇ ਤੰਜ ਕੱਸੇ ਨੇ। ਇਹ ਚਿੱਠੀ ਦੇ ਬਾਰੇ ਥੋੜਾ ਜਿਹਾ ਤਫਸੀਲ ਦੇ ਵਿੱਚ ਸਮਝਾਓ, ਇਹ ਚਿੱਠੀ ਦੇ ਮਾਇਨੇ ਕੀ ਹੈਗੇ ਨੇ?
ਪਹਿਲੀ ਗੱਲ ਤੇ ਆ ਵੀ ਜਿਹੜੇ ਆਪਣੇ ਰੰਧਾਵਾ ਸਾਹਿਬ ਦੇ ਨਿੱਜੀ ਦੋਸਤ ਆ ਨਾ, ਉਹ ਵੀ ਕਹਿ ਦਿੰਦੇ ਕਈ ਵਾਰੀ, ਯਾਰ ਥੋੜਾ ਜਿਹਾ ਇਹ ਮੂਰਖ ਜਿਹਾ ਬੰਦਾ ਵਾ, ਇਦਾਂ ਕਹਿ ਦਿੰਦੇ ਕਈ ਵਾਰੀ, ਪਿਆਰ ਨਾਲ ਕਹਿ ਦਿੰਦੇ
ਹੂੰ ਜੀ।
ਤੇ ਗੱਲ ਠੀਕ ਇੱਕ ਪਾਸੇ ਤੂੰ ਚਿੱਠੀ ਲਿਖ ਰਿਹਾ ਵੀ ਮੈਂ ਵਿਸਲ ਬਲੋਅਰ ਆ ਤੇ ਮੇਰੀ ਪਛਾਣ ਕਿਤੇ ਜ਼ਾਹਰ ਨਾ ਕੀਤੀ ਜਾਵੇ, ਦੂਜੇ ਪਾਸੇ ਉਹ ਚਿੱਠੀ ਆ ਕੇ ਪੱਤਰਕਾਰ ਨੂੰ ਆਪ ਦੇ ਰਿਹਾ।
ਹੂੰ
ਏਦੂ ਵੱਡੀ ਮੂਰਖਤਾ ਬੰਦੇ ਦੀ ਕਿਹੜੀ ਹੋਊਗੀ? ਜਾਂ ਤੇ ਚਿੱਟੇ ਲਫ਼ਜ਼ਾਂ ਸਿੱਧਾ ਕਹਿ ਵੀ ਇਹ ਇੱਕ ਜਿਹੜੀ ਆ ਇਹ ਸੈਕੂਲਰ ਪਾਰਟੀ ਆ, ਇਹਨੂੰ ਧਾਰਮਿਕ ਸਥਾਨ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਸਮਾਗਮ ਕਰਨ ਦਾ ਅਧਿਕਾਰ ਨਹੀਂ।
ਜੀ ਜੀ।
ਕਿਉਂਕਿ ਜਦੋਂ ਇਲੈਕਸ਼ਨ ਹੁੰਦੀ ਆ,
ਹੂੰ
ਇਲੈਕਸ਼ਨ ਦੇ ਦਿਨਾਂ ਵਿੱਚ ਵੀ ਚੋਣ ਕਮਾ ਚੋਣ ਕਮਿਸ਼ਨ ਦੇ ਸਿੱਧੇ ਨਿਰਦੇਸ਼ ਹੁੰਦੇ ਆ ਵੀ ਕੋਈ ਵੀ ਸੈਕੂਲਰ ਪਾਰਟੀ ਕਿਸੇ ਵੀ ਧਾਰਮਿਕ ਸਥਾਨ ਤੇ ਕੋਈ ਰੈਲੀ, ਕੋਈ ਮੀਟਿੰਗ ਨਹੀਂ ਕਰ ਸਕਦੀ,
ਚੋਣ ਪ੍ਰਚਾਰ ਨਹੀਂ ਕਰ ਸਕਦੀ, ਜੇ ਕਰਦੀ ਹੈ ਤਾਂ ਉਸ ਦੇ ਉੱਪਰ ਐਕਸ਼ਨ ਲਿਆ ਜਾਊਗਾ। ਬਿਲਕੁਲ ਹੂੰ ਜੀ।
ਐਕਸ਼ਨ ਲਿਆ ਜਾਊਗਾ ਤੇ ਲਿਆ ਵੀ ਜਾਂਦਾ ਵਾ। ਅਗਲੀ ਗੱਲ ਜੇ ਆਪਾਂ ਕਰ ਲਈਏ ਦੂਸਰੀ ਇਹਦੀ ਵੀ ਚਿੱਠੀ ਇੱਕ ਨਹੀਂ, ਚਿੱਠੀਆਂ ਦੋ ਲਿਖੀਆਂ ਗਈਆਂ ਨੇ।
ਜੀ।
ਦੂਜੀ ਚਿੱਠੀ ਦਾ ਅਸੀਂ ਬਾਅਦ ਜ਼ਿਕਰ ਕਰਾਂਗੇ।
ਜੀ।
ਤੇ ਚੀਮਾ ਸਾਹਿਬ ਬੜੇ ਹੁੱਬ ਹੁੱਬ ਕੇ ਕਹਿੰਦੇ, ਤੇ ਮੈਨੂੰ ਨਹੀਂ ਪਤਾ ਜਿਹੜੇ ਪੱਤਰਕਾਰ ਜਿਹੜੇ ਬੈਠੇ ਉਹ ਸਵਾਲ ਕੋਈ ਨਹੀਂ ਕਰਦੇ ਇਹਨਾਂ ਨੂੰ,
ਹੂੰ
ਉਹਨਾਂ ਵਿਚਾਰਿਆਂ ਦੀ ਕੀ ਮਜਬੂਰੀ ਹੈ ਵੀ ਸਵਾਲ ਕੋਈ ਨਹੀਂ ਕਰ ਰਹੇ ਤੁਸੀਂ।
ਜੀ।
ਉਹ ਕਹਿ ਰਹੇ ਜੀ ਕਾਂਗਰਸ ਜਿਹੜੀ ਆ ਸਿੱਖਾਂ ਦੀ ਜਮਾਤ ਨੰਬਰ ਇੱਕ ਦੁਸ਼ਮਣ ਹੈਗੀ ਆ, ਜਿਹਨੇ ਸਾਡੇ ਅਕਾਲ ਤਖਤ ਤੇ ਅਟੈਕ ਕੀਤਾ।
ਬਿਲਕੁਲ।
ਤੇ ਚੀਮਾ ਸਾਹਿਬ ਇਹ ਵੀ ਲਿਖਦੇ, ਵੀ ਦੱਸ ਦਿਓ, ਜਿਨ੍ਹਾਂ ਨਾਲ ਸਤਾਈ ਸਾਲ ਤੁਸੀਂ ਆਪਣੀਆਂ ਪਿਆਰ ਪੀਂਘਾਂ ਪਾਈ ਰੱਖਿਆ, ਜਿਨ੍ਹਾਂ ਨੇ ਆਪਣੀ ਕਿਤਾਬ 'ਚ ਲਿਖਿਆ ਵੀ ਸਾਕਾ ਨੀਲਾ ਤਾਰਾ ਕਰਨ ਵਾਸਤੇ ਇੰਦਰਾ ਗਾਂਧੀ ਜੇ ਤਿਆਰ ਨਹੀਂ, ਅਸੀਂ ਦਬਾਅ ਪਾ ਕੇ ਕਰਾਇਆ।
ਜੀ ਹੂੰ
ਉਹ ਵੀ ਗੱਲ ਦੱਸਦੇ ਕਰੋ ਨਾਲ ਨਾ ਵੀ ਉਹਨਾਂ ਨੇ ਅਸੀਂ ਸਤਾਈ ਸਾਲ ਤੋਂ ਨਾਲ ਰਹੇ ਆ, ਉਹ ਵੀ ਨਾਲ ਸ਼ਾਮਲ ਸੀਗੇ।
ਹੂੰ ਅਡਵਾਨੀ ਦੀ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹਦੇ ਵਿੱਚ ਵੀ ਜ਼ਿਕਰ ਆਉਂਦਾ
ਮਾਈ ਕੰਟਰੀ ਮਾਈ ਲਾਈਫ ਕਿਤਾਬ ਆ ਅਡਵਾਨੀ ਦੀ, ਜਿਹਦੇ ਚੋਂ ਲਿਖਿਆ ਉਹਨਾਂ ਨੇ।
ਜੀ।
ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਜਦੋਂ ਆਖਰੀ ਫੇਰੀ ਤੇ ਆਏ ਨੇ, ਉਦੋਂ ਉਹਨਾਂ ਨੂੰ ਸਰੋਪਾ ਨਹੀਂ ਦਿੱਤਾ ਦਿੱਤਾ ਗਿਆ ਸੀਗਾ।
ਹੂੰ
ਤੇ ਜੇ ਕਿਤੇ ਇਹਨਾਂ ਨਾਲ ਬਣੀ ਹੁੰਦੀ ਅਡਵਾਨੀ ਦੀ ਉਹਨਾਂ ਦਿਨਾਂ ਦੇ ਵਿੱਚ, ਉਹ ਅਰਦਾਸੀਆ ਮਿੰਟੋ ਮਿੰਟੀ ਇਹਨਾਂ ਸਸਪੈਂਡ ਵੀ ਕਰ ਦੇਣਾ ਤੇ ਡਿਸਮਿਸ ਵੀ ਕਰ ਦੇਣਾ ਸੀ।
ਬਿਲਕੁਲ।
ਉਹਨੂੰ ਸ਼ਾਬਾਸ਼ ਦਿੱਤੀ ਗਈ, ਤੂੰ ਨਹੀਂ ਦਿੱਤਾ ਚੰਗਾ ਕੀਤਾ, ਕਿਉਂਕਿ ਉਹਨਾਂ ਦਿਨਾਂ 'ਚ ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਨਹੀਂ ਹੈਗੀ ਸੀ, ਕਿ ਮੋਦੀ ਦੀ ਅੰਡਰਸਟੈਂਡਿੰਗ ਹੋ ਗਈ ਸੀ ਇਹਨਾਂ ਦੀ।
ਹੂੰ ਜੀ। ਹੂੰ
ਇਸ ਕਰਕੇ ਚੀਮਾ ਸਾਹਿਬ ਪਹਿਲਾਂ ਇਹ ਦੱਸੋ ਵੀ ਜਿਹੜੀ ਪਾਰਟੀ ਆਪ ਕਹਿੰਦੀ ਆ ਵੀ ਇੰਦਰਾ ਗਾਂਧੀ ਇਹ ਅਟੈਕ ਕਰਾਉਣ ਵਾਸਤੇ ਤਿਆਰ ਨਹੀਂ ਸੀ, ਅਸੀਂ ਦਬਾਅ ਪਾ ਕੇ ਕਰਾਇਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ?
ਹੂੰ
ਤੁਸੀਂ ਸਤਾਈ ਸਾਲ ਫਿਰ ਉੱਤੇ ਉੱਤੇ ਪਹਿਲੇ ਖਾਂਦੇ ਨਹੀਂ ਰਹੇ ਉਹਨਾਂ ਦੇ, ਕੀ ਮਜਬੂਰੀ ਸੀ ਤੁਹਾਡੀ ਸਤਾਈ ਸਾਲ ਉਹਨਾਂ ਦੇ ਜਾ ਕੇ ਤਲੇ ਚੱਟਣ ਦੇ?
ਜੀ। ਹੂੰ
ਸਰਦਾਰ ਪ੍ਰਕਾਸ਼ ਸਿੰਘ ਨੇ ਕਹਿਤਾ ਵੀ ਸਾਡਾ ਪਤੀ ਪਤਨੀ ਵਾਲਾ ਰਿਸ਼ਤਾ,
ਨੌ ਮਾਸ ਦਾ ਰਿਸ਼ਤਾ
ਨੌ ਮਾਸ ਦਾ ਰਿਸ਼ਤਾ, ਤੇ ਇਹਨਾਂ ਨੇ ਕਹਿਤਾ ਪਤੀ ਅਕਾਲੀ ਦਲ ਹੈ ਤੇ ਪਤਨੀ bjp, ਤੇ ਅਗਲਾ ਗੁੱਸਾ ਕੀਤਾ ਸੀਗਾ ਤੇ ਫਿਰ ਕਹਿਣਾ ਪਿਆ ਨਹੀਂ ਪਤਨੀ ਪਤੀ bjp ਅਸੀਂ ਪਤਨੀ ਆ,
ਜੀ। ਹੂੰ
ਕਹਿਣਾ ਪਿਆ। ਫਿਰ ਆਪ ਤਾਂ ਤੁਸੀਂ ਉਸ ਪਾਰਟੀ ਦੇ ਇੰਨੇ ਥੱਲੇ ਲੱਗੇ ਤੇ ਤੁਸੀਂ ਗੱਲਾਂ ਕਰਦੇ ਦੂਜਿਆਂ ਨੂੰ।
ਜੀ। ਹੂੰ
ਦੂਸਰੀ ਚੀਜ਼, ਮੈਂ ਉਹਦੇ ਹੱਕ 'ਚ ਨਹੀਂ ਵੀ ਇੱਕ ਪਾਸੇ ਤੂੰ ਵਿਸਲ ਬਲੋਅਰ ਦੀ ਗੱਲ ਕਰਦਾ ਤੇ ਦੂਜੇ ਪਾਸੇ ਤੂੰ ਜਾ ਕੇ ਕਹਿੰਦਾ ਵੀ ਮੈਂ ਵੇਖੋ ਜੀ ਇਹ ਇੱਕ ਧਾਰਮਿਕ, ਇਹ ਇੱਕ ਸੈਕੂਲਰ ਪਾਰਟੀ ਹੈ, ਇਹਨੂੰ ਧਾਰਮਿਕ ਸਥਾਨ ਤੇ ਕਿਸੇ ਪ੍ਰਕਾਰ ਦੀ ਜਿਹੜੀ ਆ ਉਹ ਮੀਟਿੰਗ ਕਰਨ ਦੀ ਆਗਿਆ ਨਹੀਂ ਹੋਣੀ ਚਾਹੀਦੀ।
ਜੀ।
ਅਸੀਂ ਵੀ ਇਸ ਹੱਕ 'ਚ ਨਹੀਂ ਹੋਣੀ ਚਾਹੀਦੀ।
ਹੂੰ
ਉਹ ਕਹਿੰਦਾ ਜੀ ਅਸੀਂ ਹੁਣ ਬੜੇ ਮੈਦਾਨੇ ਜੰਗ ਚ ਆ ਗਏ ਹਾਂ।
ਜੀ।
ਚੀਮਾ ਸਾਹਿਬ ਦੇ ਮੈਦਾਨੇ ਜੰਗ ਚ ਆ ਗਏ, ਸਾਡਾ ਕੱਲਾ ਕੱਲਾ ਵਰਕਰ ਜਿਹੜਾ ਲੜਨ ਵਾਸਤੇ ਤਿਆਰ, ਸਾਡੀ ਭਰਤੀ ਸਾਡੇ ਖਾਤੇ ਦੇ ਵਿੱਚ ਦੋ ਕਰੋੜ ਪਝੱਤਰ ਲੱਖ ਰੁਪਈਆ ਆ ਗਿਆ, ਮਤਲਬ ਸਾਡੀ ਭਰਤੀ ਸਤਾਈ ਲੱਖ ਤੋਂ ਉੱਪਰ ਜਾ ਚੁੱਕੀ ਹੈ।
ਹੂੰ
ਬੜੀ ਚੰਗੀ ਗੱਲ ਚੀਮਾ ਸਾਹਿਬ, ਵਧਾਈਆਂ ਹੋਣ ਤੁਹਾਨੂੰ।
ਜੀ।
ਪਰ ਚੀਮਾ ਸਾਹਿਬ ਇਹ ਵੀ ਦੱਸ ਦਿਓ,
ਹੂੰ
ਜਿਹੜੇ ਦੂਜੇ ਪੰਜ ਪ੍ਰਧਾਨੀ ਪੰਜ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਤੋਂ ਬਣੀ, ਜਿਹੜੀਆਂ ਉਹ ਇਕੱਤਰਤਾਵਾਂ ਕਰ ਰਹੀ, ਉਹਦੀਆਂ ਦੋ ਇਕੱਤਰਤਾਂ ਦਿਖਾ ਦਿਓ ਸਾਨੂੰ, ਤੁਹਾਡੀਆਂ ਕਿਤੇ ਹੋਈਆਂ ਤੁਹਾਡੀ ਕਿਤੇ?
ਜੀ, ਹੂੰ
ਭੋਗਲ ਸਾਹਿਬ, ਇਹਨਾਂ ਦੇ ਜਿਹੜੇ ਬੰਦੇ ਸੀ ਨਾ, ਇੱਕ ਜਗ੍ਹਾ ਤੇ ਬਕਾਇਦਾ ਤੌਰ ਤੇ ਇੱਕ ਪਿੰਡ ਫਿਲੌਰ ਤਹਿਸੀਲ ਦਾ ਤੇ ਉਹਦੇ ਪਿੰਡ ਦਾ ਨਾਂ ਇੱਕ ਫਸਲ ਦੇ ਉੱਤੇ ਆ।
ਜੀ ਜੀ, ਬਿਲਕੁਲ।
ਉਸ ਪਿੰਡ ਦੇ ਵਿੱਚ ਭਰਤੀ ਕਰਨ ਵਾਸਤੇ ਗਏ ਤੇ ਉਸ ਪਿੰਡ ਦੇ ਵਿੱਚ ਸਿਰਫ ਪੰਜ ਕਿ ਛੇ ਘਰ ਸਿੱਖਾਂ ਦੇ ਸੀ, ਬਾਕੀ ਘਰ ਜਿਹੜੇ ਉੱਥੇ ਸਾਂਸੀ ਬਰਾਦਰੀ ਦੇ ਨੇ।
ਜੀ ਜੀ ਹੂੰ ਹੂੰ
ਤੇ ਜਦੋਂ ਇਹ ਕਰਨ ਗਏ ਤੇ ਉਹ ਕਹਿਣ ਲੱਗੇ ਜੀ ਭਾਜੀ ਆਓ ਚਾਹ ਪੀਓ, ਪਾਣੀ ਪੀਓ, ਪ੍ਰਸ਼ਾਦਾ ਛਕੋ, ਨਹੀਂ ਭਰਤੀ ਕਰਨੇ। ਕਹਿੰਦੇ ਭਰਤੀ ਬਾਰੇ ਬਾਅਦ ਗੱਲ ਸੋਚਦੇ ਆ, ਪਹਿਲਾਂ ਚਾਹ ਪਾਣੀ ਪਿਆ ਤੇ ਕਹਿੰਦੇ ਜੀ ਭਰਤੀ ਲਿਆਓ, ਫਿਰ ਦਸ ਹਜ਼ਾਰ ਰੁਪਈਏ ਤੇ ਆਪਣੀ ਪਰਚੀ ਕੱਟੀਏ। ਕਹਿੰਦਾ ਏਦਾਂ ਨਹੀਂ, ਤੁਹਾਨੂੰ ਅਕਾਲ ਤਖਤ ਤੋਂ ਤਨਖਾਹ ਲੱਗੀ ਹੈ ਵੀ ਤੁਸੀਂ ਗੁਰਦੁਆਰੇ ਦੀਆਂ ਲੈਟਰਨ ਤੇ ਬਾਥਰੂਮ ਸਾਫ਼ ਕਰਨ ਜਾਓ, ਪਹਿਲਾਂ ਸਾਫ਼ ਕਰੋ, ਫਿਰ ਸੋਚਦੇ ਕੀ ਕਰਨਾ।
ਜੀ, ਬਿਲਕੁਲ।
ਉੱਥੋਂ ਤੁਸੀਂ ਆਪਣੀ ਜਾਨ ਬਚਾ ਕੇ ਭੱਜੇ ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਭਰਤੀ ਸਾਡੀ ਬੜੀ ਹੋਈ ਹੈ।
ਹੂੰ
ਚਲੋ ਅਸੀਂ ਇਸ ਗੱਲ ਤੇ ਕੋਈ ਲੈਣਾ, ਭਰਤੀ ਤੁਸੀਂ ਬਜਾਏ ਸਤਾਈ ਲੱਖ ਦੀ ਬਜਾਏ ਛਪੰਜਾ ਲੱਖ ਕਹਿੰਦੇ ਮੰਨ ਲੈਂਦੇ ਅਸੀਂ, ਕੀਤੀ ਹੋਊਗੀ, ਕੋਈ ਗੱਲ ਕੋਈ ਫਰਕ ਨਹੀਂ ਪੈਂਦਾ।
ਜੀ ਜੀ ਜੀ, ਹੂੰ
ਪਰ ਇਹ ਭਰਤੀ ਦਾ ਤੇ ਪਤਾ ਉਦੋਂ ਲੱਗੂ ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣਗੀਆਂ।
ਜੀ।
ਰੰਧਾਵੇ ਨੇ ਜੋ ਚਿੱਠੀ ਲਿਖੀ ਬਿਲਕੁਲ ਦਰੁਸਤ ਲਿਖੀ ਆ, ਉਹਨੂੰ ਬਿਆਨ ਦੇਣਾ ਚਾਹੀਦਾ ਉੱਤੇ, ਉਹਨੇ ਬਿਆਨ ਕੋਈ ਨਹੀਂ ਦਿੱਤਾ।
ਹੂੰ ਬਿਲਕੁਲ। ਨਾਲ ਇੱਕ ਪੱਟੀ ਸਾਹਿਬ ਜਿਹੜਾ ਜ਼ਿਕਰ ਕੀਤਾ ਦਲਜੀਤ ਸਿੰਘ ਚੀਮਾ ਨੇ, ਕਹਿੰਦੇ ਕਿ ਰੰਧਾਵਾ ਸਾਹਿਬ ਜੇ ਚਿੱਠੀ ਲਿਖੀ ਸੀ ਫਿਰ ਚਿੱਠੀ ਲਿਖ ਕੇ ਕਮਾਦ ਦੇ ਵਿੱਚ ਕਾਹਤੋਂ ਵੜਦੇ ਫਿਰਦੇ ਹੋ, ਸਿੱਧੇ ਕਾਹਤੋਂ ਨਹੀਂ ਟਿੱਕਰਦੇ? ਕਹਿੰਦੇ ਵੀ ਅਕਾਲੀ ਦਲ ਦੇ ਪ੍ਰਧਾਨ, ਕਹਿੰਦੇ ਅਕਾਲੀ ਦਲ ਦੇ ਪ੍ਰਧਾਨ ਲੱਗਣ ਦੀ ਪ੍ਰਕਿਰਿਆ ਤੋਂ ਇੰਨਾ ਹੀ ਖੌਫਜ਼ਦਾ ਹੋ ਕੇ ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਜਦੋਂ ਪ੍ਰਧਾਨ ਦੀ ਅਨਾਉਂਸਮੈਂਟ ਹੋ ਜਾਣੀ ਉਸ ਤੋਂ ਬਾਅਦ ਅਕਾਲੀ ਦਲ ਨੇ ਨਿੱਤਰ ਆਉਣਾ ਫਿਰ ਮੈਦਾਨ ਦੇ ਵਿੱਚ।
ਕਮਾਲ ਸੀ, ਉਹਨਾਂ ਦੀ ਤੁਲਨਾ ਉਹਨਾਂ ਡਰਾਕਲ ਅੱਤਵਾਦੀਆਂ ਨਾਲ ਕੀਤੀ ਹੈ।
ਹੂੰ
ਵੀ ਜਿਹੜੇ ਅੱਤਵਾਦੀ ਹੁੰਦੇ ਸੀ ਨਾ, ਉਹ ਚੋਰੀ ਕਰਕੇ ਜਾ ਕੇ ਮੁੜ ਕੇ ਜਿਹੜਾ ਕਾਰਵਾਈ ਕਰਕੇ ਕਮਾਦ ਚ ਲੁਕ ਜਾਂਦੇ ਸੀ। ਕਮਾਦ ਲੁਕਣ ਦੀ ਵਧੀਆ ਜਗ੍ਹਾ ਹੈਗੀ, ਉੱਪਰ ਹੁੰਦਾ ਬੰਦੇ ਨੂੰ ਉੱਚਾ ਹੁੰਦਾ ਉਹ।
ਜੀ।
ਫਿਰ ਕਹਿੰਦੇ ਮੈਂ ਵੀ ਡੇਰੇ ਬਾਬੇ ਨਾਨਕ ਤਾਂ ਹੁਣ ਡੇਰੇ ਬਾਬੇ ਨਾਨਕ ਤੁਸੀਂ ਰਹੇ ਨਹੀਂ ਮਹਾਰਾਜ ਜੀ।
ਗੁਰਦਾਸਪੁਰ ਵਾਲੇ ਏਰੀਆ, ਬਿਲਕੁਲ ਜੀ।
ਤੇ ਜੇ ਡੇਰੇ ਬਾਬੇ ਨਾਨਕ ਦੇ ਤੁਸੀਂ ਹੁੰਦੇ ਤਾਂ ਤੁਹਾਡੀ ਲੋਕ ਸਭਾ ਦੇ ਜ਼ਬਾਨ ਤੋਂ ਜ਼ਬਤ ਨਾ ਕਰਨੀ ਪੈਂਦੀ
ਜੀ।
ਤੁਹਾਡੀ ਜ਼ਬਾਨ ਤੋਂ ਜ਼ਬਤ ਹੋਈ ਸੀਗੀ।
ਹੂੰ
ਅੱਜ ਕੱਲ੍ਹ ਤੁਸੀਂ ਰੋਪੜ ਦੇ ਖੇਤਰ ਦੇ ਰਹਿਣ ਵਾਲੇ ਹੋ
ਜੀ।
ਇਸ ਕਰਕੇ ਚੀਮਾ ਸਾਹਿਬ, ਸਾਡੀ ਇਹ ਗੱਲ ਦਾ ਜ਼ਰੂਰ ਗਿਲਾ, ਅਸੀਂ ਹੱਕ 'ਚ ਨਹੀਂ ਸੁੱਖੀ ਦੇ ਬਿਲਕੁਲ ਹੈਗੇ।
ਜੀ।
ਕਿ ਸੁੱਖੀ ਦੇ ਬਾਪੂ ਦੇ ਉਸ ਟਾਈਮ ਦੇ ਉੱਤੇ ਜੋ ਸਾਕਾ ਨੀਲਾ ਤਾਰਾ ਇਹਦਾ ਸਵਾਗਤ ਕੀਤਾ ਸੀ, welcome ਕੀਤਾ ਸੀ, ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਸੀ।
ਹੂੰ।
ਤੂੰ ਸਹੀ ਸਮੇਂ ਤੇ ਵਧੀਆ ਫੈਸਲਾ ਕੀਤਾ ਵਾ ਤੇ ਵਧੀਆ ਕੰਮ ਕੀਤਾ।
ਜੀ।
ਅੱਜ ਭਾਵੇਂ ਜੋ ਮਰਜ਼ੀ ਭੱਜੀ ਜਾਣੇ ਕਿ ਨਹੀਂ ਜੀ ਮੇਰੇ ਬਾਪੂ ਨੇ ਆਹ ਨਹੀਂ ਕੀਤਾ ਕੀਤਾ ਸੀ, ਉਹ ਗਲਤ ਆ, ਉਹ ਇਹ ਇਹ ਹੈ ਨਹੀਂ ਇਹਨਾਂ ਦਾ।
ਹੂੰ। ਜੀ ਜੀ।
ਫਿਰ ਵੇਖੋ, ਜਿਹੜੀ ਗੱਲ ਇਹ ਕਹਿੰਦੇ ਵੀ ਸੁੱਖੀ ਰੰਧਾਵਾ ਜਿਹੜਾ ਵਾ ਇਹ ਤਿਆਰ ਬਰ ਤਿਆਰ ਹੋ ਜੇ, ਇਹਦੀ ਨਾਲ ਵੇਖੋ ਇਹਦੇ ਪਿੱਛੇ ਤਾਕਤ ਕਿਹੜੀ ਕੰਮ ਕਰਦੀ ਆ?
ਜੀ। ਜੀ ਜੀ।
ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਖੜਗੇ ਕੰਮ ਕਰਦੇ।
ਜੀ।
ਚਿੱਠੀ ਤੇ ਸਾਈਨ ਜਿਹੜੇ ਆ ਉਹ ਸੁੱਖੀ ਰੰਧਾਵੇ ਨੇ। ਚਿੱਠੀ ਪੰਜਾਬ ਨਾਲ ਸੰਬੰਧਿਤ ਆ।
ਜੀ।
ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਖੜਗੇ ਜਿਹੜੀ ਉਹ ਤੁਹਾਡੀ ਸਿਆਸਤ ਨਹੀਂ ਕਰਦੇ, ਜਿੰਨੀ ਕਿ ਤੁਹਾਡੀ ਹੋਂਦ ਆ, ਉਹ ਨੈਸ਼ਨਲ ਸਿਆਸਤ ਕਰਦੇ ਨੇ।
ਹੂੰ। ਜੀ। ਹੂੰ।
ਤੁਹਾਡੇ ਕੋਲ ਇੱਕ ਐਮਪੀ ਆ ਤੇ ਉਹਨਾਂ ਕੋਲ ਇੱਕ ਸੌ ਚਾਰ ਐਮਪੀ ਨੇ ਕਾਂਗਰਸ ਦੇ ਨਰੋਲ,
ਜੀ ਜੀ।
ਬਾਕੀ ਅਲਾਇੰਸ ਦੇ ਵੱਖਰੇ।
ਹੂੰ।
ਤੇ ਤੁਹਾਡੇ ਆਪਣੇ ਭੁੰਦੜ ਸਾਹਿਬ ਨੂੰ ਪੁੱਛ ਲੈਣ, ਉਹਨਾਂ ਨੇ ਬਿਆਨ ਕੀ ਦਿੱਤਾ ਸੀਗਾ?
ਜੀ।
ਉਹਨਾਂ ਨੇ ਬਿਆਨ ਇਹ ਦਿੱਤਾ ਸੀਗਾ ਕਿ india ਗੱਠਜੋੜ ਜੇ ਸਾਨੂੰ ਲੋੜ ਪਈ ਮਹਿਸੂਸ ਕੀਤਾ ਤਾਂ ਅਸੀਂ ਸ਼ਾਮਲ ਹੋ ਸਕਦੇ ਹਾਂ ਉਹਦੇ ਵਿੱਚ।
ਜੀ ਬਿਲਕੁਲ।
ਤੁਸੀਂ ਕਾਂਗਰਸ ਨੂੰ ਸਿੱਖਾਂ ਦੀ ਇੱਕ ਨੰਬਰ ਜਮਾਤ ਕਹਿੰਦੇ ਹੋ ਜੀ,
ਹੂੰ ਹੂੰ ਹੂੰ।
ਪਰ ਜਿਹੜੀਆਂ ਕਰਤੂਤਾਂ ਤੁਹਾਡੀ ਪਾਰਟੀ ਦੇ bjp ਨਾਲ ਰਲ ਕੇ ਘੋਲੀਆਂ, ਉਹ ਵੀ ਦੱਸ ਦਿਓ ਮਾੜੀਆਂ ਇਹਨਾਂ ਨੂੰ।
ਹੂੰ। ਪੱਟੀ ਸਾਹਿਬ,
ਦੋ ਹਜ਼ਾਰ ਸੱਤ ਦੇ ਵਿੱਚ ਬਕਾਇਦਾ ਤੌਰ ਤੇ ਅਟਲ ਬਿਹਾਰੀ ਵਾਜਪਾਈ ਨੇ ਪੱਤਰ ਲਿਖਿਆ ਸੀ ਬਾਦਲ ਸਾਹਿਬ ਨੂੰ ਵੀ ਆਪਾਂ ਬੰਦੀ ਸਿੰਘ ਛੱਡ ਨਾ ਦਈਏ।
ਜੀ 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 ਬਿਲਕੁਲ, ਉਹਦੀ ਚਰਚਾ ਚੱਲੀ ਸੀ।
ਇਹਨਾਂ ਜਵਾਬ ਹੀ ਨਹੀਂ ਦਿੱਤਾ ਨਾ।
ਹੂੰ।
ਅੱਜ ਬੰਦੀ ਸਿੰਘਾਂ ਦੇ ਜਿਹੜੇ ਇਹ ਬੜੇ ਵੱਡੇ ਜਿਹੜੇ ਲੰਬਰਦਾਰ ਬਣੇ ਨੇ, ਜਵਾਬ ਹੀ ਨਹੀਂ ਦਿੱਤਾ ਇਸ ਚਿੱਠੀ ਦਾ।
ਤੇ ਉਸ ਵੇਲੇ ਇਹ ਵੀ ਚਰਚਾਵਾਂ ਚੱਲੀਆਂ ਸੀ, ਕਹਿੰਦੇ ਕਿ ਜੇ ਇਹ ਬਾਹਰ ਆ ਗਏ ਤਾਂ ਫਿਰ ਅਸੀਂ ਸਿਆਸਤ ਕਿੱਥੇ ਕਰਨੀ ਹੈ, ਇਹ ਵੀ ਜ਼ਿਕਰ ਇਦਾਂ ਦੀਆਂ ਟਿੱਪਣੀਆਂ ਵੀ ਆਈਆਂ ਸੀ ਉਸ ਵੇਲੇ।
ਮੈਂ ਉਹੀ ਗੱਲ ਕਿ ਜਵਾਬ ਇਸ ਕਰਕੇ ਦਿੱਤਾ ਨਾ
ਹੂੰ।
ਵੀ ਜੇ ਇਹ ਬਾਹਰ ਆ ਗਏ ਫਿਰ ਸਿਆਸਤ ਇਹ ਕਰਨਗੇ, ਅਸੀਂ ਸਿਆਸਤ ਨਹੀਂ ਕਰ ਸਕਦੇ।
ਜੀ।
ਬਾਦਲ ਸਾਹਿਬ ਨੇ ਆਪਣੀ ਕਿਚਨ ਕੈਬਨਿਟ 'ਚ ਇਹ ਗੱਲ ਕਹੀ ਸੀ ਵੀ ਅਸੀਂ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਵੀ ਬਾਈਕਾਟ ਇਸ ਕਰਕੇ ਕੀਤਾ ਸੀ ਵੀ ਜੇ ਅਸੀਂ ਜਿੱਤ ਗਏ ਤੇ ਸਾਨੂੰ ਇਹ ਮਾਰਨੇ ਪੈਣੇ ਆ,
ਹੂੰ। ਜੀ।
ਜਿਹੜੇ ਬੇਅੰਤ ਸਿੰਘ ਨੇ ਮਾਰੇ ਮੁੜ ਕੇ,
ਜੀ ਜੀ।
ਇਸ ਕਰਕੇ ਬਾਈਕਾਟ ਕੀਤਾ ਜੀ ਉੱਤੇ।
ਹੂੰ, ਉੱਪਰੋਂ ਕਿਉਂਕਿ ਨੈਸ਼ਨਲ ਲੈਵਲ ਤੇ ਪ੍ਰੈਸ਼ਰ ਸੀ ਉਹ।
ਇਸ ਕਰਕੇ ਜਿਹੜੀ ਇਹ ਜਿਹੜੀ ਗੱਲਾਂ ਕਰਦੇ ਆ ਨਾ, ਇਹਨਾਂ ਨੂੰ ਪਹਿਲਾਂ ਆਪਣੀ ਪੀੜ੍ਹੀ ਤੇ ਸੋਟਾ ਫੇਰਨਾ ਚਾਹੀਦਾ ਵਾ।
ਹੂੰ।
ਪਰ ਸੁੱਖੀ ਰੰਧਾਵੇ ਦੇ ਅਸੀਂ ਹੱਕ 'ਚ ਨਹੀਂ ਹੈਗੇ ਜੀ।
ਜੀ।
ਭਾਈ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਆ, ਉੱਥੇ ਕੋਈ ਅੱਜ ਪਹਿਲੀ ਵਾਰੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨਹੀਂ ਹੋਣ ਲੱਗੀ।
ਜੀ।
ਲੰਮੇ ਸਮੇਂ ਤੋਂ ਹੁੰਦੀਆਂ ਆਈਆਂ ਮੀਟਿੰਗਾਂ ਉੱਥੇ ਉਹਨਾਂ ਦੀਆਂ।
ਬਿਲਕੁਲ, ਹਰ ਵਾਰ ਉੱਥੇ ਹੀ ਬੈਠਕ ਕਰਦੇ ਆ, ਉੱਥੇ ਹੀ ਚਰਚਾ ਹੁੰਦੀ ਹੈ।
ਤੁਸੀਂ ਵੇਖੋ ਨਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਵੀ ਅਕਾਲੀ ਦਲ ਦੇ ਨੁਮਾਇੰਦੇ ਦੇ ਮੈਂਬਰ ਨੇ।
ਜੀ।
ਜਦੋਂ ਸ਼੍ਰੋਮਣੀ ਕਮੇਟੀ ਦੇ ਇਜਲਾਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਇੱਕ ਦਿਨ ਪਹਿਲਾਂ ਮੀਟਿੰਗ ਹੁੰਦੀ ਆ, ਜਿਹੜੇ ਬਾਦਲ ਪੱਖੀ ਮੈਂਬਰ ਨੇ,
ਹੂੰ। ਜੀ।
ਤੇ ਅਧਿਕਾਰ ਜਿਹੜੇ ਇੱਕ ਸਿਆਸੀ ਆਗੂ ਦਿੱਤੇ ਜਾਂਦੇ ਵੀ ਇਹ ਚੋਣ ਕਰੇਗਾ ਸਾਡੇ ਪ੍ਰਧਾਨ ਤੇ ਬਾਕੀ ਐਗਜ਼ੈਕਟਿਵ ਦੀ,
ਜੀ।
ਉਹ ਵੀ ਤੇ ਮੀਟਿੰਗ ਹੁੰਦੀ ਹੈ ਨਾ।
ਹੂੰ।
ਤੀਸਰੀ ਚੀਜ਼ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਵਾ ਉਹ ਦਰਬਾਰ ਸਾਹਿਬ ਕੰਪਲੈਕਸ ਦਾ ਹਿੱਸਾ ਨਹੀਂ,
ਜੀ। ਜੀ।
ਉਹ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ ਜਿੱਥੇ ਤੁਸੀਂ ਜੁੱਤੀਆਂ ਪਾ ਕੇ ਵੀ ਜਾ ਸਕਦੇ ਹੋ, ਗੱਡੀਆਂ ਲੈ ਕੇ ਵੀ ਜਾ ਸਕਦੇ ਹੋ, ਹਰ ਪ੍ਰਕਾਰ ਨਾਲ ਜਾ ਸਕਦੇ ਹੋ ਤੁਸੀਂ।
ਹੂੰ। ਜੀ।
ਜਿਹੜੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਸਾਹਮਣੇ ਸੜਕ ਜਾਂਦੀ ਹੈ ਨਾ, ਹੁਣ ਤੇ ਕਬਜ਼ਾ ਕਰ ਲਿਆ ਇਹਨਾਂ ਨੇ, ਉਹ ਕਿਸੇ ਵੇਲੇ ਆਮ ਸੜਕ ਹੁੰਦੀ ਸੀ।
ਜੀ। ਜੀ।
ਗਲਿਆਰੇ ਤੋਂ ਪਹਿਲਾਂ ਉਹ ਆਮ ਸੜਕ ਹੁੰਦੀ ਸੀ, ਲੋਕ ਇੱਥੇ ਸਕੂਟਰ, ਮੋਟਰਸਾਈਕਲ, ਕਾਰਾਂ ਦੇ ਵੀ ਆ ਜਾਂਦੇ ਸੀਗੇ।
ਬਿਲਕੁਲ।
ਇਸ ਕਰਕੇ ਉਹ ਕੰਪਲੈਕਸ ਨਹੀਂ, ਜੇ ਉੱਥੇ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਹੈ ਤੇ ਤੁਸੀਂ ਉਹਨੂੰ ਧਾਰਮਿਕ ਅਦਾਰਾ ਨਹੀਂ ਕਹਿ ਸਕਦੇ, ਕਿਉਂ ਜਿਹੜੀ ਸ਼੍ਰੋਮਣੀ ਕਮੇਟੀ ਉਹ ਪ੍ਰਬੰਧਕ ਕਮੇਟੀ ਹੈ ਇੱਕ, ਉਹਨਾਂ ਕੋਲ ਪਰਮਿਸ਼ਨ ਲੈ ਲਈ ਉਹਨਾਂ ਨੇ।
ਜੀ। ਜੀ।
ਨਾਲ ਦੂਸਰੀ ਚਿੱਠੀ ਦਾ ਮੈਂ ਜ਼ਿਕਰ ਕਰਦੇ ਆ, ਇੱਥੇ ਇੱਕ ਚਿੱਠੀ ਹੋਰ ਲਿਖੀ ਗਈ ਹੈ,
ਜੀ।
ਉਹ ਚਿੱਠੀ ਹੈਗੀ ਹੈ ਬੀਬੀ ਕਿਰਨਜੋਤ ਤੇ ਭਾਈ ਮਨਜੀਤ ਸਿੰਘ ਦੇ ਦੋ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਹੋਰ ਨੇ,
ਹੂੰ। ਜੀ ਜੀ।
ਉਹ ਚਿੱਠੀ ਲਿਖ ਕੇ ਦੇ ਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਆਏ ਵੀ ਪ੍ਰਧਾਨ ਸਾਹਿਬ, ਜਿਨ੍ਹਾਂ ਨੂੰ ਤੁਸੀਂ ਅੱਜ ਦੇ ਰਹੇ ਹੋ ਇਜਾਜ਼ਤ ਤੇ ਮੀਟਿੰਗ ਕਰਨ ਦੀ, ਇਕੱਤਰਤਾ ਕਰਨ ਦੀ, ਇਹ ਅਕਾਲ ਤਖਤ ਦੇ ਭਗੌੜੇ ਨੇ।
ਜੀ ਜੀ ਬਿਲਕੁਲ।
ਜਿਹੜੇ ਅਕਾਲ ਤਖਤ ਦੇ ਭਗੌੜੇ ਆ ਉਹ ਇਸ ਕੰਪਲੈਕਸ 'ਚ ਮੀਟਿੰਗ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਇਜਾਜ਼ਤ ਨਾ ਦਿੱਤੀ ਜਾਵੇ।
ਹੂੰ, ਤਰਕ ਦੇਣ ਦਾ ਤਰੀਕਾ ਸੀ ਜੀ।
ਬਿਲਕੁਲ। ਤੇ ਜਿਹੜਾ ਪ੍ਰਧਾਨ ਆ, ਜਦੋਂ ਉਹ ਚਿੱਠੀ ਪੜ੍ਹਦਾ ਨਾ ਤੇ ਉਹਦੀਆਂ ਅੱਖਾਂ 'ਚ ਆ ਜਾਂਦੀਆਂ ਵਾ, ਉਹਨੂੰ ਅੱਖਰ ਹੀ ਨਹੀਂ ਦਿਸਦੇ ਉਹ ਵੀ ਕੋਈ ਅੱਖਰ ਹੈਗੇ ਨੇ,
ਹੂੰ। ਜੀ। ਹੂੰ। ਜੀ।
ਉਹਨੂੰ ਸਿਰਫ ਅੱਖਰ ਦਿਸਦੇ ਆ ਰੰਧਾਵੇ ਵਾਲੀ ਚਿੱਠੀ ਦੇ, ਉਹ ਬਰੀਕ ਤੋਂ ਬਰੀਕ, ਬਰੀਕ ਤੋਂ ਬਰੀਕ ਵੀ ਐਨਕ ਨਾਲ ਪੜ੍ਹ ਲੈਂਦਾ।
ਹੂੰ, ਹੋਰ ਕੋਈ ਚਿੱਠੀ ਨਜ਼ਰ ਨਹੀਂ ਆਉਂਦੀ। ਜੀ ਪੱਟੀ ਸਾਹਿਬ, ਇੱਥੇ ਆਪਾਂ ਹੁਣ ਥੋੜਾ ਜਿਹਾ ਜ਼ਿਕਰ ਕਰੀਏ ਅਮਿਤ ਸ਼ਾਹ ਦੀਆਂ ਟਿੱਪਣੀਆਂ ਦਾ, ਕਿਉਂਕਿ ਮੈਨੂੰ ਲੱਗਦਾ ਕਿ ਜੋ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਕਿਉਂਕਿ ਅਸੀਂ ਅੱਜ ਦੇਖ ਰਹੇ ਹਾਂ ਦਿਨ ਦਿਹਾੜੇ ਕਤਲੋਗਾਰਤ ਦੀਆਂ ਘਟਨਾਵਾਂ, ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾ ਦੇ ਵਿੱਚ, ਕਿਤੇ ਗ੍ਰਨੇਡ ਅਟੈਕ, ਕਿਤੇ ਕੋਈ ਕਿਤੇ ਕਿਤੇ ਕੋਈ ਹਮਲੇ ਦੀ ਖਬਰ ਆ ਰਹੀ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾਵਾਂ ਦੇ ਵਿੱਚ ਹੋ ਰਹੀਆਂ। ਤੇ ਅਕਾਲੀ ਦਲ ਜਿਸ ਤਰੀਕੇ ਨਾਲ ਆਪਣੀਆਂ ਟਿੱਪਣੀਆਂ ਕਰ ਰਿਹਾ, ਕਾਂਗਰਸ ਜਿਸ ਤਰੀਕੇ ਨਾਲ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨਿੱਤਰ ਕੇ ਆਪਣੀਆਂ ਰੈਲੀਆਂ ਕਰ ਰਹੀ ਹੈ, ਅਲੱਗ ਅਲੱਗ ਤੌਰ ਤੇ ਉਹ ਵੀ ਆਪਣੇ ਤੌਰ ਤੇ ਕੋਸ਼ਿਸ਼ਾਂ ਕਰ ਰਹੇ ਉਹਨਾਂ ਨੇ, ਕਿਉਂਕਿ ਵਾਰਡ ਪੱਧਰ ਤੇ ਆਪਣੀ ਮੁਹਿੰਮ ਸ਼ੁਰੂ ਕੀਤੀ ਹੋਈ ਸੀ ਕਾਂਗਰਸ ਨੇ ਵੀ। ਤਾਂ ਆਮ ਆਦਮੀ ਪਾਰਟੀ ਹੁਣ ਆਪਣੇ ਆਪ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਵੀ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਵੇਖੋ,
ਇਹਨਾਂ ਨੇ ਪਿਛਲਿਆਂ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ ਸੀਗਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਅਮਿਤ ਸ਼ਾਹ ਦੀਆਂ ਟਿੱਪਣੀਆਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਜੇ ਕੇਂਦਰ ਨਜ਼ਰ ਰੱਖ ਰਹੀ ਹੈ ਪੰਜਾਬ ਦੀ ਸ਼ਾਂਤੀ ਬਾਰੇ, ਤਾਂ ਇੱਕ ਇੱਕ ਸ਼ੰਕਾ ਇਹ ਵੀ ਉੱਠਦਾ ਕਿ ਸ਼ਾਂਤੀ ਨੂੰ ਭੰਗ ਕੌਣ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਉਹੀ ਚਰਚਾ ਕਰ ਲੈਣੀ ਚਾਹੀਦੀ, ਉਸ ਤੋਂ ਬਾਅਦ ਗੱਲ ਕਰਨੀ ਚਾਹੀਦੀ ਸ਼ਾਂਤੀ ਦੀ।
ਮਨੋਰੰਜਨ ਕਾਲੀਆ ਦੇ ਘਰ ਤੇ ਅਟੈਕ ਹੁੰਦਾ ਵਾ,
ਜੀ।
ਜਿੰਨੀ ਅਕਾਲੀ ਲੀਡਰਸ਼ਿਪ ਉੱਥੇ ਢੁੱਕਦੀ ਹੈ,
ਹੂੰ
ਓਨੇ ਸ਼ਾਇਦ ਉਹਨਾਂ ਦੇ ਭਾਜਪਾ ਦੇ ਆਗੂ ਨਾ ਆਏ ਹੋਣ ਜਿੰਨੇ ਅਕਾਲੀ ਲੀਡਰ ਗਏ ਨੇ ਉੱਥੇ।
ਜੀ।
ਕਾਂਗਰਸੀ ਵੀ ਗਏ, ਥੋੜੇ ਗਏ ਨੇ।
ਜੀ।
ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਵੀ ਉਹ ਅਟੈਕ ਜੋ ਹੋਇਆ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ।
ਹੂੰ
ਪੰਜਾਬ ਨੇ ਬੜਾ ਸੰਤਾਪ ਉਠਾਇਆ। ਪੰਜਾਬ ਦੇ ਹਾਲਾਤਾਂ ਜਿਹੜੇ ਹਾਲਾਤ ਤੇ ਉਹਨਾਂ ਨੂੰ ਠੀਕ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਹੈ।
ਜੀ।
ਜਦੋਂ ਇਹ ਸਵਾਲ ਪੁੱਛਿਆ ਗਿਆ ਵੀ ਖਾਲਿਸਤਾਨੀ ਧਿਰਾਂ ਕੁਝ ਉੱਭਰ ਰਹੀਆਂ ਪੰਜਾਬ ਦੇ ਵਿੱਚ, ਅਮਿਤ ਸ਼ਾਹ ਨੂੰ, ਤੇ ਉਹਨੇ ਕਿਹਾ ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਤੇ ਸਾਡੀ ਵੀ ਜ਼ਿੰਮੇਵਾਰੀ ਹੈ,
ਜੀ,
ਕੇਂਦਰ ਦੀ ਵੀ ਬਰਾਬਰ ਦੀ ਜ਼ਿੰਮੇਵਾਰੀ ਹੈ।
ਹੂੰ
ਅਸੀਂ ਕਿਸੇ ਵੀ ਇਹੋ ਜਿਹੀ ਸ਼ਕਤੀ ਨੂੰ ਪਨਪਣ ਨਹੀਂ ਦਿਆਂਗੇ।
ਜੀ।
ਲੇਕਿਨ ਪੰਜਾਬ ਦੇ ਜਿਸ ਤਰੀਕੇ ਨਾਲ ਬਲਾਸਟ ਹੋ ਰਹੇ ਨੇ, ਜੋ ਕੁਝ ਹੋ ਰਿਹਾ ਸਭ ਦੇ ਸਾਹਮਣੇ ਆ, ਸੋਲਾਂ ਸਤਾਰਾਂ ਅਠਾਰਾਂ ਬੰਬ ਬਲਾਸਟ ਹੋ ਗਏ ਨੇ।
ਹੂੰ
ਸਰਕਾਰ ਚਲੋ ਆਪਣੇ ਲੈਵਲ ਤੇ ਜੋ ਵੀ ਕਾਰਵਾਈ ਕਰਦੀ, ਤੇ ਇਸ ਲਈ ਅਸੀਂ ਗਨੀਮਤ ਆ ਵੀ ਇਹਦੇ ਵਿੱਚ ਕੋਈ ਮਾਲ ਜਾਨੀ ਨੁਕਸਾਨ ਨਹੀਂ ਹੋਇਆ।
ਜੀ ਹੂੰ
ਮਾਲੀ ਨੁਕਸਾਨ ਤੇ ਪੂਰਾ ਹੋ ਜਾਂਦਾ, ਜਾਨੀ ਨੁਕਸਾਨ ਪੂਰਾ ਨਹੀਂ ਹੁੰਦਾ।
ਜੀ ਜੀ।
ਫਿਰ ਵੀ ਅਸੀਂ ਕਹੇ ਇਹ ਮੰਦਭਾਗੀਆਂ ਘਟਨਾਵਾਂ ਨੂੰ ਰੋਕਣਾ ਸਰਕਾਰ ਦੀ ਤੇ ਪੁਲਿਸ ਦੀ ਪ੍ਰਮੁੱਖ ਜ਼ਿੰਮੇਵਾਰੀ, ਜੇ ਨਹੀਂ ਰੋਕਦੀਆਂ ਤੇ ਫਿਰ ਉਹਨੂੰ ਰਾਜ ਕਰਨ ਦਾ ਅਧਿਕਾਰ ਕੋਈ ਨਹੀਂ ਰਹਿ ਜਾਂਦਾ।
ਹੂੰ ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਆਪਾਂ ਵੀ ਜ਼ਿਕਰ ਕਰ ਲਈਏ, ਸਜਾਦ ਭੱਟੀ ਦੀ ਵੀਡੀਓ ਦਿਖਾ ਰਹੇ ਸੀ।
ਮੈਂ ਉਹ ਵੀ ਕਰਦਾ, ਮੈਂ ਉਹਦੀ ਬੋਲਦਾ।
ਹੂੰ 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 ਹੂੰ
ਬਿਕਰਮ ਸਿੰਘ ਮਜੀਠੀਆ ਇੱਕ ਆਪਣੀ ਵੀਡੀਓ ਸੁਣਾ ਰਹੇ ਨੇ, ਦੋ ਗੈਂਗਸਟਰਾਂ ਦੀ ਗੱਲਬਾਤ ਹੋ ਰਹੀ ਹੈ ਤੇ ਉਹਨਾਂ ਕਿੱਥੇ ਅਗੇ ਆਪਣਾ ਟਿਕਾਣਾ ਮਜੀਠੀਏ ਮਜੀਠੇ ਇੱਕ ਕਹਿ ਰਿਹਾ,
ਜੀ, ਹੂੰ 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 ਹੂੰ
ਤੇ ਬਿਕਰਮ ਮਜੀਠੀਆ ਕਹਿੰਦਾ ਹਾਂ ਮਜੀਠੇ 'ਤੇ ਵੱਡੀ ਹਮਲਾ ਹੋ ਜਾਊਗਾ ਫਲਾਂ। ਮਜੀਠੀਆ ਸਾਹਿਬ, ਜੱਗੂ ਭਗਵਾਨਪੁਰੀਆ ਬਾਹਰ ਸੀਗਾ ਤੇ ਤੁਹਾਡੀ ਸਰਕਾਰ ਸੀ, ਉਹਦਾ ਟਿਕਾਣਾ ਕਿੱਥੇ ਸੀਗਾ ਵੀ ਦੱਸ ਦਿਓ।
ਜੀ।
ਉਹਦਾ ਟਿਕਾਣਾ ਵੀ ਹਲਕਾ ਮਜੀਠਾ ਹੁੰਦਾ ਸੀ,
ਹੂੰ
ਸ਼ਰੇਆਮ ਵਿਚਰਦਾ ਸੀਗਾ।
ਜੀ।
ਜਦੋਂ ਇੱਕ ਝੂਠਾ ਜਿਹਾ ਮੁਕਾਬਲਾ ਬਣਾਇਆ ਗਿਆ ਉਦੋਂ ਵੀ ਮਜੀਠੇ ਹਲਕੇ 'ਚ ਬਣਿਆ ਉਹ,
ਹੂੰ
ਉਹ ਕਿਤੇ ਹੋਰ ਨਹੀਂ ਬਣਿਆ।
ਜੀ।
ਇਸ ਕਰਕੇ ਮੈਂ ਨਾ ਵੀ ਜਿਹੜੀ ਮਜੀਠੀਆ ਸਾਹਿਬ ਵੀਡੀਓ ਚੁੱਕੀ ਫਿਰਦੇ ਆ ਨਾ, ਇੱਕ ਉਹਦੀ ਤੇ ਇੱਕ ਪਿਛਲੇ ਸਮੇਂ ਦੀ ਜਿਹੜੀ ਆ ਐਨ ਆਈ ਏ ਤੋਂ ਜਾਂਚ ਕਰਾ ਲਓ, ਸੱਚਾਈ ਸਾਹਮਣੇ ਆਊ ਵੀ ਇਹਨਾਂ ਦੇ ਪਿੱਛੇ ਕੌਣ ਹੈਗਾ।
ਹੂੰ ਹੂੰ
ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਖੇਚਲ ਨਾ ਕਰੋ ਤੁਸੀਂ।
ਹੂੰ
ਉਹ ਤੁਹਾਡੇ ਸਾਹਮਣੇ ਤੁਹਾਨੂੰ ਸ਼ਰੇਆਮ ਕਿਹਾ ਜਗਦੀਸ਼ ਭੋਲੇ ਨੇ ਵੀ ਛੇ ਹਜ਼ਾਰ ਕਰੋੜ ਦਾ ਹੈਗਾ ਵਾ ਡਰੱਗ ਸਕੈਂਡਲ, ਉਹਦਾ ਸਰਗਣਾ ਮਜੀਠੀਆ ਵਾ।
ਜੀ।
ਅਜੇ ਵੀ ਤੁਸੀਂ ਮੁੱਛਾਂ ਨੂੰ ਤਾਅ ਦੇ ਕੇ ਬੜ੍ਹਕਾਂ ਮਾਰਦੇ ਹੋ।
ਹੂੰ
ਚੋਰ ਦੀ ਮਾਂ ਤੇ ਬੱਕਲ ਚ ਮੂੰਹ ਵਾਲੀ ਗੱਲ ਕੀਤੀ ਤੁਸੀਂ।
ਹੂੰ
ਇਸ ਕਰਕੇ ਜਿਹੜੀ ਉਹ ਵੀਡੀਓ ਸੁਣਦੇ, ਕਿੱਥੋਂ ਆਈ ਵੀਡੀਓ ਉਹਨਾਂ ਕੋਲੇ, ਕਿਹਨੇ ਭੇਜੀ ਉਹਨਾਂ ਨੂੰ, ਕਿਹੜੇ ਨੰਬਰ ਤੋਂ ਆਈ ਉਹ, ਕਰੋ ਇਨਵੈਸਟੀਗੇਸ਼ਨ ਲੱਗ ਜੂ ਪਤਾ।
ਹੂੰ ਹੂੰ ਜੀ। ਹੂੰ ਜੀ।
ਫਿਰ ਜੀ ਆਹ ਵੇਖੋ ਜੀ ਮਜੀਠੇ ਤੇ ਕੀਤੀ ਆ ਜੀ, ਮੈਨੂੰ ਆਈ ਜੀ, ਇਹਨਾਂ ਕੀਤਾ, ਫਲਾਣੇ ਕੀਤਾ, ਦੋ ਬੰਦੇ ਤੇ ਜਾ ਕੇ ਯੂਪੀ ਚ ਫੜੇ ਤੁਸੀਂ।
ਜੀ।
ਤੇ ਬਦਨਾਮ ਤੁਸੀਂ ਸਿੱਖਾਂ ਨੂੰ ਕਰ ਰਹੇ ਹੋ।
ਹੂੰ।
ਤੁਸੀਂ ਆਪਣੇ ਪੜਦਾਦੇ ਦੀ ਆਦਤਾਂ ਦੇ ਆ ਗਏ ਜੇ,
ਜੀ।
ਜਿਹਨੇ ਸਿੱਖਾਂ ਨੂੰ ਛਿੱਤਰ ਵੀ ਪਾਇਆ ਤੇ ਬਕਾਇਦਾ ਤੌਰ ਤੇ ਢੋਂ ਚ ਰਿਹਾ ਸੀ, ਮੈਂ ਤਾਂ ਬੜਾ ਤਲਾ ਪੰਥਕ ਹੈਗਾ।
ਹੂੰ।
ਇਸ ਕਰਕੇ ਮਜੀਠੀਆ ਸਾਹਿਬ ਆਹ ਜਿਹੜੀ ਵੀਡੀਓ ਛੱਡ ਕੇ ਪਹਿਲਾਂ ਇਹ ਸਪਸ਼ਟ ਕਰ ਦਿਓ ਵੀ ਜੱਗੂ ਦਾ ਟਿਕਾਣਾ ਕਿੱਥੇ ਸੀ ਇੱਥੇ ਜਿਹੜਾ ਗੈਂਗਸਟਰ ਸੀਗਾ।
ਜੇ ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਹੋ ਤਾਂ ਫਿਰ ਆਪਣੇ ਸਮੇਂ ਨੂੰ ਵੀ ਵਾਚਣਾ ਪਊਗਾ।
ਬਿਲਕੁਲ।
ਜੀ।
ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਦੂਸਰੀ ਚੀਜ਼,
ਹੂੰ।
ਅਮਿਤ ਸ਼ਾਹ ਦਾ ਸਿਆਸਤ ਦੇ ਵਿੱਚ ਬੜਾ ਪ੍ਰਭਾਵ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਜੀ।
ਅਮਿਤ ਸ਼ਾਹ ਨੇ ਕਿਹਾ ਸੀ ਮੇਰਾ ਵੀ ਸਿੱਖ ਧਰਮ ਨਾਲ ਬਹੁਤ ਨੇੜਲਾ ਸੰਬੰਧ ਆ,
ਹੂੰ।
ਤੇ ਨਰਿੰਦਰ ਮੋਦੀ ਨੇ ਵੀ ਕਿਹਾ ਸੀਗਾ,
ਜੀ।
ਕਿਉਂਕਿ ਇੱਕ ਪਿਆਰਾ ਜਿਹੜਾ ਉਹ ਦਵਾਰਕਾ ਤੋਂ ਸਾਡੇ ਉੱਥੇ ਗੁਜਰਾਤ ਤੋਂ,
ਜੀ।
ਇਹਨਾਂ ਨੇ ਕਿਹਾ ਸੀ ਮੈਂ ਜੈਨੀ ਆ।
ਹੂੰ।
ਅਮਿਤ ਸ਼ਾਹ ਨੇ ਕਿਹਾ ਮੈਂ ਜੈਨੀ ਆ ਤੇ ਮੇਰਾ ਜਿਹੜਾ ਗੁਰ ਭਾਈ ਜੈਨੀ ਸੀ, ਭਾਈ ਟੋਡਰਮਲ ਜਿਹੜਾ ਸੀ ਉਹ ਜੈਨੀ ਸੀਗਾ, ਤੇ ਸਾਡਾ ਸੰਬੰਧ ਨਾ ਹੋਇਆ ਫਿਰ।
ਜੀ।
ਇਸ ਕਰਕੇ ਸਾਡੀ ਵੀ ਸਿੱਖਾਂ ਨਾਲ ਬੜੀ ਨੇੜਤਾ ਵਾ, ਅਸੀਂ ਉਹਨਾਂ ਦੇ ਬਹੁਤ ਨੇੜੇ ਆ, ਅਸੀਂ ਵੀ ਹਿੱਸਾ ਉਹਨਾਂ ਦੇ।
ਹੂੰ। ਜੀ।
ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਜਿਹੜੀ ਪੰਜਾਬ ਦੀ ਸਿਆਸਤ ਆ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਦੋ ਹਜ਼ਾਰ ਸਤਾਈ ਤੁਹਾਡਾ ਕੀ ਰੋਲ ਹੋਊਗਾ,
ਹੂੰ। ਜੀ।
ਉਹਨੇ ਮੁਸਕਰਾ ਕੇ ਹੱਸ ਕੇ ਕਿੰਨੀ ਗੱਲ ਕਹੀ ਸੀਗੀ ਵੀ ਬ੍ਰਹਮਾ ਨੇ ਬਕਾਇਦਾ ਤੌਰ ਤੇ ਇਹ ਦੁਨੀਆ ਸਿਰਜੀ ਸੀਗੀ, ਕਈ ਪ੍ਰਕਾਰ ਦੀਆਂ ਗੁੰਝਲਾਂ ਉਹਨੂੰ ਸੋਲਵ ਕਰਨੀਆਂ ਪਈਆਂ ਸੀਗੀਆਂ, ਲੇਕਿਨ ਪੰਜਾਬ ਦੀ ਸਿਆਸਤ ਦੀਆਂ ਗੁੰਝਲਾਂ ਜਿਹੜੀਆਂ ਉਹਦੇ ਤੋਂ ਵੀ ਖਤਰਨਾਕ ਨੇ।
ਜੀ। ਹੂੰ। ਜੀ ਜੀ।
ਇਹਨਾਂ ਦਾ ਕੋਈ ਪਤਾ ਲੱਗਦਾ ਵੀ ਇਹਨਾਂ ਕੀ ਕਰਨਾ ਕੀ ਨਹੀਂ ਕਰਨਾ। ਤੇ ਮੈਂ ਇਸੇ ਗੱਲ ਤੇ ਕਈ ਵਾਰੀ commentary ਵੀ ਕੀਤੀ ਆ
ਜੀ।
ਵੀ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕ ਸਿਆਸੀ ਤੌਰ ਤੇ ਬਾਕੀ ਹਿੰਦੁਸਤਾਨ ਦੀਆਂ ਬਾਕੀ ਸਟੇਟਾਂ ਤੋਂ ਜ਼ਿਆਦਾ ਅਵੇਅਰ ਨੇ।
ਜੀ।
ਤੇ ਮੈਂ ਇਹ ਵੀ ਦੱਸਦਾ ਜਜ਼ਬਾਤੀ ਵੀ ਬਹੁਤ।
ਹੂੰ।
ਜੇ ਜਜ਼ਬਾਤੀ ਨਾ ਹੁੰਦੇ ਤੇ ਆਮ ਆਦਮੀ ਪਾਰਟੀ ਦੀਆਂ ਬਾਨਵੇਂ ਸੀਟਾਂ ਨਾ ਕਦੀ ਵੀ ਆਉਂਦੀਆਂ,
ਬਿਲਕੁਲ।
ਮਸਾਂ ਸਰਕਾਰ ਬਣਨ ਜੋਗੀਆਂ ਆਉਂਦੀਆਂ ਇਹਨਾਂ ਦੀਆਂ।
ਜੀ ਜੀ।
ਤੇ ਬਾਕੀ ਉਹਨਾਂ ਦੀ ਗੱਲ ਠੀਕ ਹੈ, ਉਹ ਕਹਿੰਦੇ ਜੀ ਬਾਕੀ ਤੇ ਫੈਸਲਾ ਵੇਖੋ, ਮੈਂ ਤੇ ਜੋ ਕਹਿਣਾ ਸੀ ਕਹਿ ਦਿੱਤਾ, ਬਾਕੀ ਜਦੋਂ ਚੋਣਾਂ ਆਉਣਗੀਆਂ ਉਦੋਂ ਮੈਂ ਪੰਜਾਬ ਦੇ ਲੋਕਾਂ ਤੋਂ ਮਹਿਸੂਸ ਕਰਦਾ ਵੀ ਉਹ ਇੱਕ ਸੁਧਾਰਵਾਦੀ ਸਰਕਾਰ ਲੈ ਕੇ ਆਉਣਗੇ ਜਿਹੜੀ ਪੰਜਾਬ ਦਾ ਕੁਛ ਨਾ ਕੁਛ ਸਵਾਰ ਸਕੇ।
ਹੂੰ। ਜੀ।
ਉਹਨਾਂ ਆਪਣੀ ਗੱਲ ਨਹੀਂ ਕੀਤੀ ਵੀ ਸਾਡੀ bjp ਦੀ, ਉਹਨੇ ਬਿਲਕੁਲ ਨਹੀਂ ਕੀਤੀ।
ਹੂੰ।
ਪੰਜਾਬ ਦੇ ਲੋਕ ਸੁਲਝੇ ਆ, ਚੰਗੇ ਲੋਕਾਂ ਨੂੰ ਜਿਤਾਉਣਗੇ, ਚੰਗੇ ਲੋਕ ਅੱਗੇ ਲਿਆਉਣਗੇ, ਇਹ ਉਹਨਾਂ ਦੇ ਸ਼ਬਦ।
ਪੱਟੀ ਸਾਹਿਬ, ਜਿਹੜੀ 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 ਦੂਜੀ ਚਿੱਠੀ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ, ਉਹਦੇ ਵਿੱਚੋਂ ਕੁਝ ਮਨਸ਼ਾ ਨਜ਼ਰ ਆਈ? ਦੂਜੀ ਚਿੱਠੀ ਵਿੱਚੋਂ ਮਨਸ਼ਾ ਕੀ ਹੈਗੀ?
ਮਨਸ਼ਾ ਉਹਨਾਂ ਦੀ ਇਹ ਹੈ ਜੀ, ਉਹਨਾਂ ਨੇ ਦੂਜੀ ਚਿੱਠੀ ਲਿਖੀ ਸੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ
ਹੂੰ
ਤੇ ਨਾਲ ਉਹ ਸੁਧਾਰਵਾਦੀਆਂ ਦੇ ਨਾਲ।
ਜੀ।
ਜਿਹੜੀ ਚਿੱਠੀ ਬਕਾਇਦਾ ਤੌਰ ਤੇ ਦੋ ਜੁਲਾਈ ਨੂੰ ਲਿਖੀ ਗਈ ਸੀ ਨਾ, ਦੋ ਜੁਲਾਈ ਚੌਵੀ ਨੂੰ ਅਕਾਲ ਤਖਤ ਨੂੰ ਲਿਖੀ ਗਈ ਸੀ, ਇਹ ਭਗੌੜੇ ਨੇ ਬਾਦਲ ਕੇ ਇਹਨਾਂ ਨੂੰ ਅਕਾਲ ਤਖਤ ਦੇ ਤਲਬ ਕੀਤਾ ਤੇ ਉਹਦੇ ਤੇ ਉਹਨਾਂ ਦੇ ਸਾਈਨ ਨੇ।
ਜੀ ਜੀ।
ਉਹ ਬਕਾਇਦਾ ਤੌਰ ਤੇ ਹੁਣ ਗਏ ਨੇ ਉੱਥੇ, ਉਹਨਾਂ ਨੇ ਇਹ ਗੱਲ ਕਹੀ ਵੀ ਇਹ ਅਕਾਲ ਤਖਤ ਦੇ ਭਗੌੜੇ ਨੇ।
ਹੂੰ ਜੀ।
ਆਹ ਜਿਹੜੇ ਤੁਹਾਡੇ ਕੋਲ ਆਏ ਨਾ ਵੀ ਜਿਹੜੇ ਬਾਦਲ ਦਲੀਏ ਨੇ, ਜਿਨ੍ਹਾਂ ਨੇ ਤੁਹਾਡਾ ਹਾਲ ਬੁੱਕ ਕਰਾਇਆ ਗੁਰੂ ਤੇਜਾ ਤੇਜਾ ਸਿੰਘ ਸਮੁੰਦਰੀ ਹਾਲ
ਹੂੰ ਬਾਰਾਂ ਅਪ੍ਰੈਲ ਲਈ। ਹੂੰ
ਬਾਰਾਂ ਅਪ੍ਰੈਲ ਦੀ, ਜਿੱਥੇ ਇਹਨਾਂ ਚੋਣ ਕਰਨੀ ਆਪਣੇ ਪ੍ਰਧਾਨ ਦੀ। ਇਸ ਦੋ ਹਜ਼ਾਰ ਅੱਠ ਵਿੱਚ ਚੋਣ ਇੱਥੇ ਸੁਖਬੀਰ ਸਿੰਘ ਬਾਦਲ ਦੀ ਹੋਈ ਸੀ ਪਹਿਲੀ ਚੋਣ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਜੀ ਜੀ ਜੀ।
ਲੇਕਿਨ ਜਿਹੜੀ ਉਹ ਕਹਿੰਦੇ ਇਹ ਅਕਾਲ ਤਖਤ ਦੇ ਭਗੌੜੇ ਤੇ ਅਕਾਲ ਤਖਤ ਦੇ ਭਗੌੜਿਆਂ ਨੂੰ ਜਿਹੜੀ ਆ ਉਹ ਐਂਟਰਟੇਨ ਜਿਹੜੀ ਆ ਉਹ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਕਿਉਂ ਕਰ ਰਹੀ ਹੈ?
ਹੂੰ
ਅਕਾਲ ਤਖਤ ਤੋਂ ਬਕਾਇਦਾ ਤੌਰ ਤੇ ਇੱਕ ਪੰਜ ਮੈਂਬਰੀ, ਸੱਤ ਮੈਂਬਰ, ਛੇ ਮੈਂਬਰੀ ਕਮੇਟੀ ਬਣਦੀ ਹੈ ਜਿਹੜੀ ਸੱਤ ਮੈਂਬਰੀ ਕਰ ਦਿੱਤੀ ਜਾਂਦੀ ਹੈ ਤੇ ਚੁਹੱਤਰ ਦਿਨ ਜਿਹੜੀ ਆ ਉਹਦੀ ਮੀਟਿੰਗ ਨਹੀਂ ਹੁੰਦੀ।
ਜੀ ਜੀ।
ਮੁੜ ਕੇ ਆਪ ਹੀ ਇਹ ਕਹਿ ਦਿੰਦੇ ਵੀ ਅਕਾਲ ਤਖਤ ਤੋਂ ਇਹ ਹੁਕਮ ਹੈ ਵੀ ਇਹ ਜਿਹੜੀ ਕਮੇਟੀ ਬਣਾਈ ਅਕਾਲ ਤਖਤ ਤੋਂ, ਇਹ ਇੱਥੇ ਭਰਤੀ ਦੀ ਨਿਗਰਾਨੀ ਕਰੇਗੀ, ਭਰਤੀ ਕਰੇਗੀ।
ਜੀ।
ਨਿਗਰਾਨੀ ਦਾ ਮਤਲਬ ਇਹ ਹੁੰਦਾ ਵੀ ਉਹਦੀ ਇਜਾਜ਼ਤ ਤੋਂ ਬਗੈਰ ਕਿਸੇ ਪ੍ਰਕਾਰ ਦੀ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ।
ਹੂੰ ਹੂੰ ਹੂੰ
ਤੇ ਫਿਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਕਿਵੇਂ ਕਹਿਤਾ
ਜੀ
ਵੀ ਸਾਡੀ ਭਰਤੀ ਜਿਹੜੀ ਆ ਉਹ ਵੀਹ ਜਨਵਰੀ ਸ਼ੁਰੂ ਹੋ ਗਈ ਤੇ ਵੀਹ ਫਰਵਰੀ ਨੂੰ ਖਤਮ ਹੋਊਗੀ।
ਹੂੰ
ਅਕਾਲ ਤਖਤ ਹੁਕਮ ਇਹ ਹੋਇਆ ਸੀ ਭਰਤੀ ਛੇ ਮਹੀਨੇ ਚੱਲੇਗੀ, ਫਿਰ ਕਿਸ ਕਪੈਸਿਟੀ 'ਚ ਕਹਿਤਾ ਇਹਨਾਂ ਨੇ ਉੱਥੇ ਜੀ?
ਜੀ। ਹੂੰ ਜੀ।
ਕੀ ਪਾਵਰ ਸੀ ਚੀਮੇ ਕੋਲੇ? ਫਿਰ ਨਾਲ ਆਪਣੇ ਆਪ ਹੀ ਤੁਸੀਂ ਆਪਣੇ ਇੰਚਾਰਜ ਲਾਤਾ ਜੀ, ਫਲਾਣਾ ਇੱਥੇ ਭਰਤੀ ਕਰੂ, ਢਿੰਗੜਾ ਇੱਥੇ ਭਰਤੀ, ਫਲਾਣਾ ਐਬਜ਼ੋਰ ਲਾ, ਤੁਸੀਂ ਆਪਣੇ ਆਪ ਤੋਂ ਕੌਣ ਲਾਉਣੇ ਹੁੰਦੇ ਤੁਸੀਂ?
ਹੂੰ ਨਾਲੇ ਸਭ ਤੋਂ ਵੱਡੀ ਗੱਲ ਜੀ ਜੀ ਸਭ ਤੋਂ ਵੱਡੀ ਗੱਲ ਤਾਂ ਪੱਟੀ ਸਾਹਿਬ ਇਹ ਵੀ ਹੈ ਨਾ ਕਿ ਜਦੋਂ ਅਸੀਂ ਜਦੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਗੱਲ ਆਖੀ ਗਈ ਹੋਵੇ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਆ ਉਹ ਉਸ ਹੈਸੀਅਤ ਦੇ ਵਿੱਚ ਹੀ ਨਹੀਂ ਹੈਗੀ ਕਿ ਉਹ ਕਮਾਂਡ ਕਰ ਸਕੇ, ਲੀਡ ਕਰ ਸਕੇ।
ਜਿੰਨਾ ਚਿਰ
ਉਹ ਪਹਿਲਾ ਸ਼ਬਦ ਹੀ ਉਹਨਾਂ ਦਾ ਇਹ ਸੀਗਾ ਕਿ ਇਹ ਆਪਣੀ ਜਿਹੜੀ ਹੂੰ
ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਉਹ ਪੰਜ ਮੈਂਬਰੀ ਕਮੇਟੀ ਵਾਲੇ, ਉਹਨਾਂ ਦੇ ਵਿੱਚੋਂ ਇੱਕ ਵੀ ਉਹਨਾਂ ਸ਼ਾਮਲ ਨਹੀਂ ਸੀਗਾ।
ਜੀ।
ਜਿਹੜੇ ਜਿਹਦੇ ਬਾਰੇ ਕਿਹਾ ਸੀ ਨਾ ਜਥੇਦਾਰ ਨੇ ਵੀ ਇਹ ਜਿਹੜੀ ਸਾਹਮਣੇ ਬੈਠੀ ਬੁੱਢੀ ਅਕਾਲੀ ਲੀਡਰਸ਼ਿਪ ਆ,
ਹੂੰ
ਇਹ ਪੰਥ ਦੇ ਵਿੱਚੋਂ ਆਪ ਪੰਥ ਦੇ ਵਿੱਚੋਂ ਪੰਥ ਦੀ ਅਗਵਾਈ ਕਰਨ ਦੀ ਨੈਤਿਕ ਤੌਰ ਤੇ ਆਪਣਾ ਅਧਿਕਾਰ ਗਵਾ ਚੁੱਕੀ।
ਗਵਾ ਚੁੱਕੀ ਹੈ ਜੀ।
ਇਸ ਕਰਕੇ ਇੱਥੇ ਆਹ ਛੇ ਮੈਂਬਰੀ ਕਮੇਟੀ ਬਣਾਈ ਗਈ ਆ, ਇਹ ਭਰਤੀ ਕਰੇਗੀ,
ਹੂੰ ਇਹ ਸਾਰੀ ਦੀ ਸਾਰੀ ਟੀਮ ਨੂੰ ਰੱਦ ਕਰ ਦਿੱਤਾ ਜਾਵੇ। ਹੂੰ
ਉਹ ਸਭ ਨੂੰ ਰੱਦ ਕਰਤਾ ਤੁਸੀਂ। ਇਸ ਕਰਕੇ ਉਹ ਗਿਆ ਸੀ ਵੀ ਇਹ ਅਕਾਲ ਤਖਤ ਦੇ ਭਗੌੜੇ, ਇਹਨਾਂ ਨੂੰ ਇਜਾਜ਼ਤ ਨਾ ਦਿੱਤੀ ਜਾਵੇ।
ਹੂੰ
ਪਰ ਹੁਕਮ ਮੇਰੇ ਆਕਾ ਜਿਹੜੇ ਸਾਡੇ ਤੁਹਾਡੇ ਹੈਗੇ ਨੇ ਪ੍ਰਧਾਨ ਸਾਹਿਬ ਹੈਗੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਦੋਂ ਅਸਤੀਫਾ ਦਿੱਤਾ ਸੀ ਥੁੱਕ ਚੱਟਿਆ ਸੀ, ਕਿਹਦੇ ਕਹਿੰਦੇ ਚੱਟਿਆ ਸੀਗਾ?
ਜੀ ਜੀ
ਨਾ ਕਿਤੇ ਜਥੇਦਾਰ ਦੇ ਕਹਿਣ ਤੇ, ਨਾ ਐਗਜ਼ੈਕਟਿਵ ਕਮੇਟੀ ਦੇ ਕਹਿਣ ਤੇ, ਨਾ ਜਿਹੜੇ ਸੀ ਅਕਾਲੀ ਲੀਡਰ ਦੇ ਕਹਿਣ ਤੇ, ਇੱਕੋ ਲੀਡਰ ਦੇ ਕਹਿਣ ਤੇ, ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ।
ਜੀ। ਹੂੰ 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 ਜੀ ਜੀ।
ਤੇ ਜੇ ਆਪਣੀ ਮਾਨਸਿਕਤਾ ਗੁਲਾਮਾਂ ਵਾਲੀ ਹੈ ਤੇ ਫਿਰ ਉਹ ਕਿਵੇਂ ਕਹਿ ਸਕਦੇ? ਤੇ ਮੈਂ ਤੇ ਪਹਿ ਕਹਿ ਦਿੱਤਾ,
ਜੀ।
ਐਡਵੋਕੇਟ ਧਾਮੀ ਜਿਹੜੀ ਚਿੱਠੀ ਸੁੱਖੀ ਰੰਧਾਵੇ ਲਿਖੀ ਆ, ਉਹ ਤੇ ਐਨਕਾਂ ਤੋਂ ਬਗੈਰ ਪੜ੍ਹ ਸਕਦੇ ਆ,
ਹੂੰ।
ਤੇ ਜਿਹੜੀ ਸੁਧਾਰਵਾਦੀਆਂ ਨੇ ਲਿਖੀ ਆ ਵੀ ਇਹਨਾਂ ਨੂੰ ਇਜਾਜ਼ਤ ਨਾ ਦਿੱਤੀ ਜਾਵੇ, ਤੇ ਉਹ ਐਨਕ ਲਾ ਕੇ ਵੀ ਨਹੀਂ ਪੜ੍ਹੀ ਜਾਣੀ। ਉਹ ਕਹਿੰਦੇ ਦੀਦਾ ਜੀ ਮੈਨੂੰ ਲਿਖਿਆ ਕੀ ਹੈ।
ਜੀ। ਹੂੰ ਹੂੰ।
ਇਸ ਕਰਕੇ ਉਹਨਾਂ ਨੇ ਇਹ ਮੰਗ ਕੀਤੀ ਸੀ, ਦੋ ਚਿੱਠੀਆਂ ਜਿਹੜੀਆਂ ਚਰਚਾ 'ਚ ਰਹਿਣਗੀਆਂ, ਉਹਨਾਂ ਦੀ ਮੰਗ ਵੀ ਨਹੀਂ, ਉਹਨਾਂ ਦੀ ਗੱਲ ਵੀ ਨਹੀਂ ਮੰਨੀ ਜਾਣੀ ਤੇ ਬਕਾਇਦਾ ਤੌਰ ਤੇ ਸੁੱਖੀ ਰੰਧਾਵੇ ਦੀ ਗੱਲ ਨਹੀਂ ਮੰਨੀ ਜਾਣੀ।
ਜੀ। ਜੀ, ਮੈਨੂੰ ਲੱਗਦਾ ਕਿ ਹੁਣ
ਚਿੱਟੇ ਲਫ਼ਜ਼ਾਂ 'ਚ ਜੀ ਮੈंने ਕਹਿਤਾ ਅੱਜ ਵੀ, ਉਹਨੇ ਕਹਿਤਾ ਸਾਡੀ ਗੱਲਬਾਤ ਹੋ ਚੁੱਕੀ, ਅਸੀਂ ਸੀਟ ਉਸ ਆਪਣੀ ਜਿਹੜੇ ਹਾਲ ਸੀ ਉਸ ਨੂੰ ਬੁੱਕ ਕਰਾਤਾ ਸੀਗਾ।
ਉੱਥੇ ਕਰਾਂਗੇ, ਸਾਰਾ ਪ੍ਰੋਗਰਾਮ ਉੱਥੇ ਹੀ ਕਰਾਂਗੇ ਜੀ।
ਅਗਲੀ ਗੱਲ ਮੈਨੂੰ ਇੱਕ ਯਾਦ ਆ ਗਈ, ਕਹਿੰਦਾ ਜੀ ਸਾਡੇ ਕੋਲੇ ਤੇ ਵੇਖੋ ਇੱਕ ਧਾਰਮਿਕ ਅਦਾਰਾ ਹੈਗਾ, ਉਹ ਹੈਗਾ ਧਾਰਮਿਕ, ਜਿੱਥੇ ਮੰਜੀ ਸਾਹਿਬ ਹਾਲ ਆ।
ਜੀ ਜੀ। ਹੂੰ। ਜੀ।
ਕਹਿੰਦਾ ਅਸੀਂ ਉੱਥੇ ਵੀ ਕਰ ਸਕਦੇ, ਖੁੱਲ੍ਹਾ ਸੀ ਸਗੋਂ।
ਹੂੰ।
ਇਸ ਕਰਕੇ ਕੀਤਾ ਉੱਥੇ ਧਾਰਮਿਕ ਪੁਰਬ ਹੁੰਦੇ ਆ।
ਹੂੰ।
ਜਦੋਂ ਤੁਸੀਂ ਆਪਣਾ ਸਥਾਪਨਾ ਦਿਵਸ ਮਨਾਇਆ ਸੀ, ਕਿੱਥੇ ਮਨਾਇਆ ਸੀ ਉਦੋਂ?
ਦੱਸੋ ਜੀ।
ਉਹ ਪੋਲੀਟੀਕਲ ਮਾਮਲਾ ਨਹੀਂ ਸੀਗਾ।
ਹੂੰ।
ਇਸ ਕਰਕੇ ਤੁਸੀਂ ਆਪਣੀ ਗੱਲ ਦੀ ਆਪ ਫਸ ਜਾਂਦੇ ਹੋ ਵੀ ਜੇ ਉਹ ਕੀਤਾ ਸੀ ਤੇ ਫਿਰ ਇਹ ਵੀ ਕਰ ਲੈਂਦੇ ਹੋ ਤੁਸੀਂ ਉੱਥੇ ਮੰਜੀ ਸਾਹਿਬ ਹਾਲ,
ਹੂੰ। ਜੀ।
ਉਹ ਕਿਉਂ ਨਹੀਂ ਕੀਤਾ ਉੱਥੇ ਤੁਸੀਂ?
ਜਾਣੀ ਕਿ ਜਦੋਂ ਸੂਟ ਲੱਗੇ ਤਾਂ ਅਸੀਂ ਧਾਰਮਿਕ ਪਾਰਟੀ ਹਾਂ ਤੇ ਜਦੋਂ ਸੂਟ ਨਾ ਲੱਗੇ ਫਿਰ ਅਸੀਂ ਸਿਆਸੀ ਪਾਰਟੀ।
ਇਹੀ ਗੱਲ ਮੈਂ ਕਹਿੰਦਾ ਜਿਹੜੇ ਵਿਚਾਰੇ ਬੈਠੇ ਨੇ, ਜਿਹੜੇ ਜਿਹੜੇ ਪੱਤਰਕਾਰ ਪਿੱਛੇ ਮਾਈਕ ਲਾ ਕੇ ਬੈਠੇ ਨੇ, ਵਿਚਾਰੇ ਪਤਾ ਹੀ ਨਹੀਂ ਹੈਗਾ ਕਿ ਕਹਿਣਾ ਕੀ, ਕੀ ਕਹਿੰਦੇ ਕੀ ਨਹੀਂ ਕੀ।
ਹੂੰ। ਸਵਾਲ ਕੀ ਕਰਨਾ ਹੈਗਾ? ਜੀ ਜੀ।
ਸਵਾਲ ਹੀ ਨਹੀਂ ਪੁੱਛਿਆ ਉਹਨਾਂ ਨੂੰ।
ਹੂੰ।
ਸਵਾਲ ਪਹਿਲਾਂ ਤੇ ਬਣਦਾ ਸੀ ਵੀ ਤੁਸੀਂ ਕਿਸ ਹੈਸੀਅਤ ਪ੍ਰੈਸ ਨੂੰ ਕਰ ਰਹੇ ਹੋ,
ਜੀ।
ਕਿਉਂਕਿ ਵਰਕਿੰਗ ਕਮੇਟੀ ਵੀ ਖਤਮ ਹੋ ਚੁੱਕੀ, ਜਦੋਂ ਐਲਾਨ ਹੋ ਚੁੱਕਾ ਵੀ ਹੁਣ ਬਕਾਇਦਾ ਤੌਰ ਤੇ ਇਹ ਸਾਡੀ ਚੋਣ ਹੋਏਗੀ।
ਜੀ।
ਦੂਸਰੀ ਚੀਜ਼ ਜੇ ਕਰਨਾ ਇਹ ਕਰਨੀ ਸੀ ਤੇ ਇੱਕ ਪ੍ਰਧਾਨ ਕਰਦੇ ਜਿਹੜੇ ਹੈਗੇ ਭੁੰਦੜ ਸਾਹਿਬ ਵਰਕਿੰਗ ਪ੍ਰਧਾਨ, ਉਹ ਕਰ ਸਕਦੇ ਸੀਗੇ।
ਹੂੰ। ਜੀ। ਹੂੰ।
ਤੁਸੀਂ ਕਿਸ ਕਪੈਸਿਟੀ 'ਚ ਕਰੀ ਜਾ ਰਹੇ ਹੋ, ਦੱਸ ਦਿਓ ਪਹਿਲਾਂ ਤੁਸੀਂ।
ਜੀ, ਭੁੰਦੜ ਸਾਹਿਬ ਕਿੱਥੇ ਨੇ?
ਸਭ ਕੁਝ ਘਾਲਾ ਮਾਲਾ ਕਰੀ ਜਾਣ ਡੇ ਹੋ ਤੁਸੀਂ। ਤੇ ਦੂਸਰੀ ਚੀਜ਼ ਇਹ ਚਿੱਠੀ ਕਰਦੇ ਹੋ ਵੀ ਜਿਹੜੀ ਚਿੱਠੀ ਤੇ ਉਹ ਕਹਿੰਦੇ ਮੈਂ ਬਿਲਕੁਲ ਮੰਨਦੇ ਆ ਵੀ ਕਾਂਗਰਸ ਦੀ ਉਹ ਮਾੜਾ ਕੀਤਾ ਜੋ ਕੀਤਾ ਉੱਥੇ ਕੀਤਾ, ਲੇਕਿਨ ਜਿਹੜੀ ਪਾਰਟੀ ਕਹਿੰਦੇ ਅਸੀਂ ਕਰਾਇਆ ਉਹਨਾਂ ਦੇ ਸਤਾਈ ਗੱਲ ਸਤਾਈ ਸਾਲ ਤੁਸੀਂ ਬਗਲਗੀਰ ਰਹੇ,
ਹੂੰ। ਹੂੰ। ਤੇ ਉਹਦੀ ਸਪਸ਼ਟੀਕਰਨ ਕੀ ਦਵੋਗੇ ਤੁਸੀਂ?
ਉਹਦਾ ਸਪਸ਼ਟੀ ਪੁੱਛੋ, ਪੁੱਛਣਾ ਚਾਹੀਦਾ ਸੀ ਉਹਨਾਂ ਪੱਤਰਕਾਰ ਨੂੰ, ਨਹੀਂ ਪੁੱਛਿਆ ਕਿਸੇ ਨੇ।
ਜੀ
ਜੀ
ਬਿਲਕੁਲ, ਬਹੁਤ ਸ਼ੁਕਰੀਆ ਪੱਟੀ ਸਾਹਿਬ, ਤੁਸੀਂ ਤਮਾਮ ਮਸਲੇ ਤੇ ਤਫਸੀਲ ਦੇ ਵਿੱਚ ਜਾਣਕਾਰੀ ਦਿੱਤੀ ਹੈ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਤਾਂ ਜਸਵੀਰ ਸਿੰਘ ਪੱਟੀ ਉਚੇਚੇ ਤੌਰ ਤੇ ਸਾਡੇ ਨਾਲ ਜੁੜੇ ਸੀ, ਤਮਾਮ ਮਸਲੇ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦਿਖਾਈਆਂ ਕੁਝ ਜਾਂਦੀਆਂ ਨੇ, ਉਹਨਾਂ ਦੀ ਹਕੀਕਤ ਕੀ ਹੁੰਦੀ ਹੈ ਅਸੀਂ ਉਹ ਘੋਖਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਆਪਣੇ ਕੀਮਤੀ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਕਿ ਆਖਰਕਾਰ ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਇਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਵਾਚ ਰਹੇ ਹੋ, ਕਿਸ ਤਰੀਕੇ ਨਾਲ ਸਮਝ ਰਹੇ ਹੋ। ਤੁਹਾਡੇ ਕਮੈਂਟ, ਤੁਹਾਡੀਆਂ ਟਿੱਪਣੀਆਂ ਸਾਡੇ ਲਈ ਬਹੁਤ ਜ਼ਰੂਰੀ ਹੁੰਦੀਆਂ ਨੇ। ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।